ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਇੱਕ ਐਸੀ ਘਟਨਾ ਨਾਲ ਸੰਬੰਧਿਤ ਹੈ ਜਦੋਂ ਇੱਕ ਪਿਤਾ ਨੇ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣੇ ਜਵਾਨ ਪੁੱਤਰ ਦਾ ਸਿਰ ਵੱਢ ਦਿੱਤਾ। ਲਾਹੌਰ ਦੇ ਇੱਕ ਪਿੰਡ ਸ਼ਾਹਬਾਜ਼ ਵਿੱਚ ਭਾਈ ਸੰਮਨ ਅਤੇ ਭਾਈ ਮੂਸਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਦੋਨੋਂ ਪਿਓ ਪੁੱਤਰ ਸਨ। ਭਾਈ ਮੂਸਾ ਪਿਓ ਸੀ ਅਤੇ ਭਾਈ ਸੰਮਨ ਪੁੱਤਰ ਸੀ। ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਉਹ ਆਪਣੀ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਵਿੱਚ ਜ਼ਰੂਰ ਦਿੰਦੇ ਸਨ, ਕਿਉਂਕਿ ਦੋਵੇਂ ਪਿਓ ਪੁੱਤਰ ਦਾ ਗੁਰੂ ਘਰ ਨਾਲ ਬਹੁਤ ਲਗਾਵ ਸੀ। ਉਹ ਗੁਰੂ ਘਰ ਦੇ ਪੱਕੇ ਸ਼ਰਧਾਲੂ ਸਨ। ਜਦ ਵੀ ਉਹਨਾਂ ਨੂੰ ਗੁਰੂ ਜੀ ਦੇ ਆਉਣ ਦੀ ਖਬਰ ਹੁੰਦੀ ਤਾਂ ਉਹ ਗੁਰੂ ਜੀ ਦੇ ਦਰਸ਼ਨਾਂ ਲਈ ਉੱਥੇ ਪਹੁੰਚ ਜਾਂਦੇ। ਇੱਕ ਵਾਰ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਮੂਸੇ ਹੋਣਾਂ ਦੇ ਪਿੰਡ ਸ਼ਾਹਬਾਜ਼ ਵਿੱਚ ਪਹੁੰਚੇ। ਗੁਰੂ ਜੀ ਦੇ ਆਪਣੇ ਪਿੰਡ ਆਉਣ ਦੀ ਖਬਰ ਸੁਣਦੇ ਹੀ ਭਾਈ ਮੂਸਾ ਅਤੇ ਭਾਈ ਸੰਮਨ ਗੁਰੂ ਜੀ ਦੇ ਦਰਸ਼ਨਾਂ ਲਈ ਉੱਥੇ ਪਹੁੰਚ ਗਏ। ਸੰਗਤ ਵਿੱਚੋਂ ਬਹੁਤ ਸਾਰੇ ਲੋਕ ਗੁਰੂ ਜੀ ਨੂੰ ਬੇਨਤੀ ਕਰ ਰਹੇ ਸਨ ਕਿ ਗੁਰੂ ਜੀ, ਤੁਸੀਂ ਸਾਡੇ ਘਰ ਆਣ ਕੇ ਪ੍ਰਸ਼ਾਦਾ ਛਕੋ। ਉਹਨਾਂ ਵੱਲ ਵੇਖ ਕੇ ਪਿਓ ਅਤੇ ਪੁੱਤਰ ਦੇ ਮਨ ਵਿੱਚ ਇਹ ਵਿਚਾਰ ਆਇਆ ਕਿ ਅਸੀਂ ਵੀ ਗੁਰੂ ਜੀ ਨੂੰ ਆਪਣੇ ਘਰ ਬੁਲਾ ਕੇ ਪ੍ਰਸ਼ਾਦਾ ਛਕਾਈਏ। ਪਰ ਪਿਓ ਪੁੱਤਰ ਦੋਹਾਂ ਦੀ ਕਮਾਈ ਬਹੁਤ ਘੱਟ ਸੀ। ਕਮਾਈ ਵਿੱਚੋਂ ਗੁਰੂ ਘਰ ਦਾ ਹਿੱਸਾ ਦੇਣ ਤੋਂ ਬਾਅਦ ਉਹਨਾਂ ਕੋਲ ਸਿਰਫ ਓਨਾ ਹੀ ਬਚਦਾ ਸੀ ਜਿੰਨਾ ਉਹਨਾਂ ਦੇ ਆਪਣੇ ਲਈ ਸ਼ਾਇਦ ਕਾਫੀ ਨਹੀਂ ਸੀ। ਸਾਧ ਸੰਗਤ ਜੀ, ਅੱਜ ਅਸੀਂ ਸਭ ਕੁਝ ਹੋਣ ਦੇ ਬਾਵਜੂਦ ਵੀ ਗੁਰੂ ਘਰ ਲਈ ਦਸਵੰਧ ਨਹੀਂ ਕੱਢਦੇ। ਧੰਨ ਸਨ ਉਹ ਗੁਰੂ ਦੇ ਸਿੱਖ ਜੋ ਆਪ ਤਾਂ ਭਾਵੇਂ ਭੁੱਖੇ ਰਹਿ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ, ਪਰ ਆਪਣੀ ਕਮਾਈ ਦਾ ਦਸਵੰਧ ਦੇਣਾ ਨਹੀਂ ਭੁੱਲਦੇ ਸਨ। ਦੋਵੇਂ ਪਿਓ ਪੁੱਤਰ ਨੇ ਬੈਠ ਕੇ ਇਹ ਵਿਚਾਰ ਕੀਤੀ ਕਿ ਉਹ ਪਿੰਡ ਦੇ ਹਲਵਾਈ ਜਗਤ ਰਾਮ ਕੋਲ ਜਾ ਕੇ ਉਸ ਨੂੰ ਬੇਨਤੀ ਕਰਨਗੇ ਕਿ ਉਹ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਦੀ ਸ਼ਰਧਾ ਰੱਖਦੇ ਹਨ, ਪਰ ਪੈਸੇ ਪੱਖੋਂ ਉਹਨਾਂ ਦੀ ਇੰਨੀ ਸਮਰੱਥਾ ਨਹੀਂ ਹੈ। ਸੋ ਜਗਤ ਰਾਮ ਜੀ, ਤੁਸੀਂ ਸਾਨੂੰ ਗੁਰੂ ਸਾਹਿਬ ਅਤੇ ਉਹਨਾਂ ਦੇ ਨਾਲ ਆਏ ਸਿੱਖਾਂ ਵਾਸਤੇ ਭੋਜਨ ਤਿਆਰ ਕਰ ਦੇਣਾ। ਅਸੀਂ ਤੁਹਾਨੂੰ ਇਸ ਦਾ ਖਰਚਾ ਹੌਲੀ-ਹੌਲੀ ਕਮਾ ਕੇ ਵਿਆਜ ਸਮੇਤ ਵਾਪਸ ਕਰ ਦੇਵਾਂਗੇ। ਪਿਓ ਅਤੇ ਪੁੱਤਰ ਨੇ ਜਗਤ ਰਾਮ ਨੂੰ ਕਿਹਾ, ਕਿਰਪਾ ਕਰਕੇ ਸਾਡੀ ਮਦਦ ਕਰੋ। ਹਲਵਾਈ ਜਗਤ ਰਾਮ ਨੇ ਉਹਨਾਂ ਦੀ ਬੇਨਤੀ ਸੁਣ ਕੇ ਹਾਂ ਕਰ ਦਿੱਤੀ। ਜਗਤ ਰਾਮ ਤੋਂ ਹਾਂ ਹੁੰਦਿਆਂ ਹੀ ਦੋਵੇਂ ਪਿਓ ਅਤੇ ਪੁੱਤਰ ਗੁਰੂ ਜੀ ਨੂੰ ਸੱਦਾ ਦੇਣ ਲਈ ਚਲੇ ਗਏ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਘਰ ਪ੍ਰਸ਼ਾਦਾ ਛਕਣ ਦੀ ਬੇਨਤੀ ਕੀਤੀ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਕਿਹਾ, ਜਾਓ ਅਤੇ ਪ੍ਰਸ਼ਾਦਾ ਤਿਆਰ ਕਰੋ।
ਦਿਨ ਅਤੇ ਸਮਾਂ ਮਿੱਥਿਆ ਗਿਆ। ਦੋਵੇਂ ਪਿਓ ਪੁੱਤਰ ਖੁਸ਼ੀ-ਖੁਸ਼ੀ ਵਾਪਸ ਆ ਗਏ ਅਤੇ ਆ ਕੇ ਹਲਵਾਈ ਜਗਤ ਰਾਮ ਕੋਲੋਂ ਪ੍ਰਸ਼ਾਦੇ ਦੀ ਰਸਦ ਤਿਆਰ ਕਰਵਾਉਣ ਲੱਗੇ। ਭਾਈ ਮੂਸਾ ਜੀ ਦੇ ਗੁਆਂਢ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਬਹੁਤ ਕੰਜੂਸ ਸੀ। ਜਦ ਉਸ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਭਾਈ ਮੂਸਾ ਦੇ ਘਰ ਪ੍ਰਸ਼ਾਦਾ ਛਕਣ ਲਈ ਆ ਰਹੇ ਹਨ, ਤਾਂ ਉਸ ਦੇ ਮਨ ਵਿੱਚ ਈਰਖਾ ਆ ਗਈ। ਉਸਨੇ ਸੋਚਿਆ ਕਿ ਲੋਕ ਕੀ ਕਹਿਣਗੇ ਕਿ ਇੱਕ ਗਰੀਬ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ, ਪਰ ਇੱਕ ਸੇਠ ਨੇ ਨਹੀਂ। ਇਸ ਲਈ ਉਹ ਹਲਵਾਈ ਜਗਤ ਰਾਮ ਦੇ ਕੋਲ ਗਿਆ ਅਤੇ ਕਹਿਣ ਲੱਗਾ ਕਿ ਭਾਈ ਮੂਸਾ ਕੋਲ ਤਾਂ ਆਪਣੇ ਖਾਣ ਜੋਗੇ ਪੈਸੇ ਨਹੀਂ ਹੁੰਦੇ, ਉਹ ਤੇਰਾ ਉਧਾਰ ਕਿਵੇਂ ਚੁਕਾਵੇਗਾ? ਉਧਾਰ ਪੈਸੇ ਦੇ ਕੇ ਤੂੰ ਬਹੁਤ ਵੱਡੀ ਗਲਤੀ ਕਰ ਰਿਹਾ ਹੈ। ਸੇਠ ਦੀਆਂ ਗੱਲਾਂ ਸੁਣ ਕੇ ਹਲਵਾਈ ਸੋਚਾਂ ਵਿੱਚ ਪੈ ਗਿਆ ਅਤੇ ਕਾਫੀ ਵਿਚਾਰ ਕਰਨ ਤੋਂ ਬਾਅਦ ਉਸਨੇ ਸੰਮਨ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਉਹ ਉਹਨਾਂ ਨੂੰ ਇੰਨਾ ਵੱਡਾ ਉਧਾਰ ਨਹੀਂ ਦੇ ਸਕਦਾ। ਤੁਸੀਂ ਜਾਂ ਤਾਂ ਮੈਨੂੰ ਪੂਰੇ ਪੈਸੇ ਦੇ ਦੇਵੋ, ਨਹੀਂ ਤਾਂ ਮੈਂ ਭੋਜਨ ਤਿਆਰ ਨਹੀਂ ਕਰਾਂਗਾ। ਇਸ ਤੋਂ ਬਾਅਦ ਭਾਈ ਸੰਮਨ ਨੇ ਘਰ ਜਾ ਕੇ ਇਹ ਸਾਰੀ ਗੱਲ ਆਪਣੇ ਪਿਤਾ ਭਾਈ ਮੂਸੇ ਨੂੰ ਦੱਸੀ ਤਾਂ ਉਹ ਵੀ ਚਿੰਤਾ ਵਿੱਚ ਪੈ ਗਏ। ਦੋਵੇਂ ਪਿਓ ਅਤੇ ਪੁੱਤਰ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਲਈ ਸੋਚਣ ਲੱਗੇ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਜਦੋਂ ਕੋਈ ਵੀ ਰਸਤਾ ਨਾ ਲੱਭਾ ਤਾਂ ਪੁੱਤਰ ਸੰਮਨ ਨੇ ਕਿਹਾ ਕਿ ਪਿਤਾ ਜੀ, ਗੁਰੂ ਸਾਹਿਬ ਰੱਬ ਦਾ ਰੂਪ ਹਨ ਤੇ ਜੇ ਉਹ ਸਾਡੇ ਘਰੋਂ ਪ੍ਰਸ਼ਾਦਾ ਛਕੇ ਬਿਨਾਂ ਚਲੇ ਗਏ ਤਾਂ ਇਹ ਇੱਕ ਬਹੁਤ ਵੱਡਾ ਪਾਪ ਹੋਵੇਗਾ। ਇਸ ਲਈ ਪਿਤਾ ਜੀ, ਅਸੀਂ ਰਾਤ ਨੂੰ ਪਿੰਡ ਵਾਲੇ ਸ਼ਾਹੂਕਾਰ ਦੀ ਦੁਕਾਨ ਵਿੱਚੋਂ ਸਮਾਨ ਚੋਰੀ ਕਰ ਲਈਏ ਤਾਂ ਅਸੀਂ ਉਸ ਸਮਾਨ ਨਾਲ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾ ਸਕਦੇ ਹਾਂ। ਪਰ ਪਿਤਾ ਮੂਸੇ ਨੇ ਕਿਹਾ, ਪੁੱਤਰ, ਇਹ ਤਾਂ ਚੋਰੀ ਹੋਵੇਗੀ। ਕੀ ਚੋਰੀ ਕਰਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣਾ ਠੀਕ ਹੋਵੇਗਾ? ਤਾਂ ਪੁੱਤਰ ਸੰਮਨ ਨੇ ਕਿਹਾ, ਪਿਤਾ ਜੀ, ਅਸੀਂ ਸਿਰਫ ਓਨਾ ਹੀ ਸਮਾਨ ਚੋਰੀ ਕਰਾਂਗੇ ਜਿੰਨਾ ਪ੍ਰਸ਼ਾਦੇ ਲਈ ਜ਼ਰੂਰੀ ਹੈ। ਜਦੋਂ ਕੋਈ ਹੋਰ ਰਸਤਾ ਨਾ ਮਿਲਿਆ ਤਾਂ ਪਿਤਾ ਮੂਸੇ ਨੇ ਸੰਮਨ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਯੋਜਨਾ ਦੇ ਅਨੁਸਾਰ ਰਾਤ ਦੇ ਸਮੇਂ ਦੋਵੇਂ ਸ਼ਾਹੂਕਾਰ ਦੀ ਦੁਕਾਨ ਦੇ ਕੋਲ ਗਏ ਅਤੇ ਦੁਕਾਨ ਦੀ ਕੰਧ ਪਾੜ ਕੇ ਸੰਮਨ ਦੁਕਾਨ ਦੇ ਅੰਦਰ ਚਲਾ ਗਿਆ। ਪਿਤਾ ਮੂਸਾ ਦੁਕਾਨ ਦੇ ਬਾਹਰ ਹੀ ਖੜ੍ਹਾ ਸੀ। ਸੰਮਨ ਨੇ ਦੁਕਾਨ ਦੇ ਅੰਦਰੋਂ ਰਸਦ ਪਾਟੀ ਕੰਧ ਰਾਹੀਂ ਬਾਹਰ ਸੁੱਟ ਦਿੱਤੀ। ਜਦ ਉਹ ਆਪ ਬਾਹਰ ਆਉਣ ਲੱਗਾ ਤਾਂ ਉਸ ਦਾ ਸਿਰ ਕੰਧ ਵਿੱਚ ਫਸ ਗਿਆ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸੰਮਨ ਦਾ ਸਿਰ ਉਸ ਕੰਧ ਵਿੱਚੋਂ ਬਾਹਰ ਨਹੀਂ ਨਿਕਲਿਆ। ਰਾਤ ਗੁਜ਼ਰਦੀ ਜਾ ਰਹੀ ਸੀ ਅਤੇ ਸਵੇਰ ਹੋਣ ਦਾ ਸਮਾਂ ਹੋ ਗਿਆ ਸੀ। ਸ਼ਾਹੂਕਾਰ ਵੀ ਆਪਣੀ ਦੁਕਾਨ ਸਵੇਰੇ ਜਲਦੀ ਖੋਲ੍ਹਦਾ ਸੀ। ਇਸ ਲਈ ਪਿਤਾ ਮੂਸਾ ਅਤੇ ਪੁੱਤਰ ਸੰਮਨ ਦੋਵੇਂ ਹੀ ਚਿੰਤਤ ਸਨ ਕਿ ਹੁਣ ਕੀ ਕਰੀਏ।
ਤਾਂ ਸੰਮਨ ਨੇ ਕਿਹਾ, ਪਿਤਾ ਜੀ, ਹੁਣ ਤਾਂ ਇੱਕੋ ਹੀ ਰਸਤਾ ਹੈ ਕਿ ਤੁਸੀਂ ਘਰ ਜਾਓ ਅਤੇ ਤਲਵਾਰ ਲੈ ਕੇ ਆਓ ਅਤੇ ਮੇਰਾ ਸਿਰ ਵੱਢ ਦੇਵੋ। ਪਿਤਾ ਨੇ ਕਿਹਾ, ਨਹੀਂ ਪੁੱਤਰ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਸੰਮਨ ਨੇ ਕਿਹਾ, ਪਿਤਾ ਜੀ, ਜੇ ਅਸੀਂ ਚੋਰੀ ਕਰਦੇ ਫੜੇ ਗਏ ਤਾਂ ਪਿੰਡ ਵਿੱਚ ਸਾਡੀ ਬਹੁਤ ਬਦਨਾਮੀ ਹੋਵੇਗੀ। ਤੁਸੀਂ ਮੇਰਾ ਸਿਰ ਵੱਢ ਕੇ ਆਪਣੇ ਨਾਲ ਲੈ ਜਾਵੋ। ਬਿਨਾਂ ਸਿਰ ਦੇ ਕਿਸੇ ਨੂੰ ਕੀ ਪਤਾ ਚੱਲੇਗਾ ਕਿ ਚੋਰੀ ਕਿਸਨੇ ਕੀਤੀ ਹੈ। ਪਿਤਾ ਮੂਸੇ ਨੇ ਇਸੇ ਤਰ੍ਹਾਂ ਕੀਤਾ ਅਤੇ ਆਪਣੇ ਪੁੱਤਰ ਦਾ ਸਿਰ ਵੱਢ ਕੇ ਆਪਣੇ ਨਾਲ ਆਪਣੇ ਘਰ ਲੈ ਗਿਆ। ਜਦੋਂ ਸ਼ਾਹੂਕਾਰ ਨੇ ਦੁਕਾਨ ਖੋਲ੍ਹੀ ਤਾਂ ਬਿਨਾਂ ਸਿਰ ਦੇ ਸਰੀਰ ਵੇਖ ਕੇ ਉਹ ਡਰ ਗਿਆ ਅਤੇ ਉੱਥੋਂ ਭੱਜ ਗਿਆ। ਮੌਕਾ ਦੇਖ ਕੇ ਮੂਸੇ ਨੇ ਆਪਣੇ ਪੁੱਤਰ ਦਾ ਸਰੀਰ ਉੱਥੋਂ ਚੁੱਕ ਲਿਆ ਅਤੇ ਆਪਣੇ ਘਰ ਜਾ ਕੇ ਇੱਕ ਮੰਜੇ ਉੱਤੇ ਲਟਾ ਦਿੱਤਾ। ਉਸ ਨੇ ਸੰਮਨ ਦਾ ਕੱਟਿਆ ਹੋਇਆ ਸਿਰ ਵੀ ਸਰੀਰ ਦੇ ਨਾਲ ਜੋੜ ਕੇ ਰੱਖ ਦਿੱਤਾ ਅਤੇ ਗੁਰੂ ਸਾਹਿਬ ਲਈ ਪ੍ਰਸ਼ਾਦਾ ਤਿਆਰ ਕੀਤਾ। ਜਦੋਂ ਗੁਰੂ ਜੀ ਉਸ ਦੇ ਘਰ ਆਏ ਤਾਂ ਭਰੇ ਮਨ ਨਾਲ ਭਾਈ ਮੂਸੇ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ। ਗੁਰੂ ਜੀ ਨੇ ਕਿਹਾ, ਮੂਸਾ, ਅੱਜ ਤੇਰਾ ਪੁੱਤਰ ਸੰਮਨ ਕਿਧਰੇ ਨਜ਼ਰ ਨਹੀਂ ਆ ਰਿਹਾ। ਗੁਰੂ ਸਾਹਿਬ ਤਾਂ ਸਭ ਜਾਣੀ ਜਾਣ ਸਨ। ਮੂਸੇ ਨੇ ਕਿਹਾ, ਗੁਰੂ ਜੀ, ਉਸ ਦੀ ਤਬੀਅਤ ਖਰਾਬ ਹੈ, ਇਸ ਲਈ ਉਹ ਅੰਦਰ ਸੁੱਤਾ ਪਿਆ ਹੈ। ਗੁਰੂ ਜੀ ਨੇ ਕਿਹਾ, ਤੂੰ ਉਸ ਨੂੰ ਆਵਾਜ਼ ਮਾਰ। ਪਰ ਮੂਸਾ ਚੁੱਪ ਰਿਹਾ। ਗੁਰੂ ਜੀ ਨੇ ਕਿਹਾ, ਠੀਕ ਹੈ ਭਾਈ, ਜੇ ਤੂੰ ਆਵਾਜ਼ ਨਹੀਂ ਮਾਰਨੀ ਤਾਂ ਅਸੀਂ ਆਪ ਹੀ ਉਸ ਨੂੰ ਬੁਲਾ ਲੈਂਦੇ ਹਾਂ। ਗੁਰੂ ਜੀ ਨੇ ਕਿਹਾ, ਪੁੱਤਰ ਸੰਮਨ, ਬਾਹਰ ਆ ਜਾ। ਜਦ ਗੁਰੂ ਜੀ ਨੇ ਇਸ ਤਰ੍ਹਾਂ ਆਵਾਜ਼ ਮਾਰੀ ਤਾਂ ਸੰਮਨ ਬਾਹਰ ਆ ਗਿਆ, ਜਿਵੇਂ ਉਸ ਨੂੰ ਕੁਝ ਹੋਇਆ ਹੀ ਨਹੀਂ। ਇਹ ਵੇਖ ਕੇ ਮੂਸਾ ਹੈਰਾਨ ਰਹਿ ਗਿਆ ਅਤੇ ਰੋਂਦਾ-ਰੋਂਦਾ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ। ਜਦੋਂ ਗੁਰੂ ਜੀ ਨੇ ਰਾਤ ਵਾਲੀ ਚੋਰੀ ਦੀ ਗੱਲ ਸੰਗਤ ਨੂੰ ਦੱਸੀ ਤਾਂ ਸਾਰੀ ਸੰਗਤ ਹੈਰਾਨ ਰਹਿ ਗਈ ਅਤੇ ਕਹਿਣ ਲੱਗੀ, ਧੰਨ ਹੈ ਮੂਸਾ, ਜਿਸ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣੇ ਜਵਾਨ ਪੁੱਤਰ ਦਾ ਸਿਰ ਵੱਢ ਦਿੱਤਾ ਅਤੇ ਧੰਨ ਹੈ ਉਸ ਦਾ ਪੁੱਤਰ ਸੰਮਨ, ਜਿਸ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣਾ ਸਿਰ ਵਢਾ ਲਿਆ। ਦੋਸਤੋ, ਜੇਕਰ ਆਪ ਜੀ ਨੂੰ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਅਤੇ ਸਾਨੂੰ ਇਹ ਵੀ ਦੱਸੋ ਕਿ ਤੁਸੀਂ ਕਿਹੜੀ ਸਾਖੀ ਸਾਡੀ ਅਗਲੀ ਵੀਡੀਓ ਵਿੱਚ ਸੁਣਨਾ ਚਾਹੁੰਦੇ ਹੋ। ਵਾਹਿਗੁਰੂ ਖੁਸ਼ੀਆਂ ਬਖਸ਼ਣ। ਮਿਲਦੇ ਹਾਂ ਇੱਕ ਨਵੀਂ ਹੋਰ ਸਾਖੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।